ਜਲੰਧਰ ਢਿਲਵਾਂ ਤੋਂ ਹੱਕੀ ਮੰਗਾਂ ਨੂੰ ਲੈ ਕੇ ਪੇਂਡੂ ਅਤੇ ਖੇਤ ਮਜ਼ਦੂਰਾਂ ਵੱਲੋਂ ਪੰਜਾਬ ਭਰ 'ਚ ਰੇਲਾਂ ਜਾਮ। ਮੁੱਖ ਮੰਤਰੀ ਚੰਨੀ ਦੁਆਰਾ ਕੀਤੇ ਐਲਾਨ ਫਲੈਕਸ ਬੋਰਡਾਂ ਦੇ ਰੂਪ ਵਿੱਚ ਖੰਭਿਆਂ ਉੱਪਰ ਟੰਗੇ ਹੀ ਰਹਿ ਗਏ। sanjhamazdurmorcha Dhilwan Jalandhar ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਪੰਜਾਬ ਵੱਲੋਂ ਚੰਨੀ ਦੀ ਅਗਵਾਈ ਵਾਲੀ ਸੂਬਾ ਸਰਕਾਰ ਪਾਸੋਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕਰਾਉਣ ਲਈ ਪੇਂਡੂ ਅਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਦੇ ਸੂਬਾਈ ਸੱਦੇ ਉੱਤੇ ਪੰਜਾਬ ਭਰ 'ਚ 12 ਤੋਂ 14 ਵਜੇ, 12 ਤੋਂ 4 ਵਜੇ ਤੱਕ ਰੇਲਾਂ ਦਾ ਚੱਕਾ ਜਾਮ ਕਰਨ ਦੇ ਸੱਦੇ ਤਹਿਤ ਅੰਮ੍ਰਿਤਸਰ ਤੋਂ ਦਿੱਲੀ ਰੂਟ ਢਿਲਵਾਂ ਕਪੂਰਥਲਾ ਵਿਖੇ ਰੇਲਾਂ ਦਾ ਚੱਕਾ ਜਾਮ ਕੀਤਾ ਗਿਆ। ਇਸ ਮੌਕੇ ਮੁੱਖ ਮੰਤਰੀ ਚੰਨੀ ਦੀ ਵਾਅਦਾ ਖਿਲਾਫੀ ਮਜ਼ਦੂਰ ਵਰਗ ਦੇ ਚਿਹਰਿਆਂ ਉੱਪਰ ਕਾਫੀ ਰੋਸ ਸਾਫ਼ ਝਲਕ ਰਿਹਾ ਸੀ। ਰੇਲਾਂ ਜਾਮ ਕਰਕੇ ਔਰਤਾਂ ਵੱਲੋਂ ਵੱਡੀ ਗਿਣਤੀ 'ਚ ਸ਼ਮੂਲੀਅਤ ਕੀਤੀ ਗਈ। ਇਸ ਮੌਕੇ ਸਾਂਝੇ ਮਜ਼ਦੂਰ ਮੋਰਚੇ ਦੇ ਪੇਂਡੂ ਮਜ਼ਦੂਰ ਯੂਨੀਅਨ ਦੇ ਸੂਬਾ ਕਮੇਟੀ ਮੈਂਬਰ ਤੇ ਯੂਥ ਵਿੰਗ ਦੇ ਕਨਵੀਨਰ ਨਿਰਮਲ ਸਿੰਘ ਸ਼ੇਰਪੁਰ ਸੱਦਾ ਤੇ ਯੂਥ ਵਿੰਗ ਦੇ ਸੂਬਾ ਕਮੇਟੀ ਮੈਂਬਰ ਗੁਰਬੀਰ ਸਿੰਘ ਸੀਦਾ ਨੇ ਐਲਾਨ ਕੀਤਾ। ਆਓ ਦੇਖਦੇ ਹਾਂ ਦਰਸ਼ਨ ਕੌਰ ਬਿਦਾਦਪੁਰ ਦੀ ਪੂਰੀ ਰਿਪੋਰਟ।
ਜੋ ਕਿ ਆਪਣੇ ਹੱਕ ਮੰਗ ਕੇ ਹੀ ਲੈਣੇ ਪੈਂਦੇ ਆ, ਸਰਕਾਰਾਂ ਤੋਂ ਰੋਸ ਮੁਜ਼ਾਹਰੇ ਕਰਕੇ ਹੀ ਹੱਕ ਲੈਣੇ ਪੈਂਦੇ ਆ।
ਕਾਂਗਰਸ ਸਰਕਾਰ ਹਾਏ ਹਾਏ, ਚੰਨੀ ਸਰਕਾਰ ਹਾਏ ਹਾਏ, ਪ੍ਰਸ਼ਾਸਨ ਅਧਿਕਾਰੀ ਮੁਰਦਾਬਾਦ, ਪ੍ਰਸ਼ਾਸਨ ਵਾਲਿਓ ਤੁਹਾਡਾ ਰਹੇ ਕੱਖ ਨਾ।
ਹਾਂਜੀ, ਆਓ ਤੁਹਾਨੂੰ ਗੱਲਬਾਤ ਕਰਾਉਂਦੇ ਆ ਜੋ ਕਿ ਪੇਂਡੂ ਮਜ਼ਦੂਰ ਜਥੇਬੰਦੀਆਂ ਆਗੂ ਸਾਹਿਬਾਨਾਂ ਨਾਲ ਗੱਲਬਾਤ ਕਰਾਉਂਦੇ ਆ ਕਿ ਜੋ ਅੱਜ ਪਟੜੀ ਤੇ ਬੈਠੇ ਆ, ਇਹਨਾਂ ਦਾ ਕੀ ਮਕਸਦ ਆ, ਜੋ ਕਿ ਅੱਜ ਸਰਕਾਰਾਂ ਅੱਜ ਵੱਡੇ ਵੱਡੇ ਦਾਅਵੇ ਕਰਦੀਆਂ ਵਾ ਜਾਂ ਉਹਨਾਂ ਨੂੰ ਰੋਸ ਲੈ ਕੇ ਕਿ ਇਸ ਤੋਂ ਇਲਾਵਾ ਹੋਰ ਵੀ ਇਹਨਾਂ ਦੀਆਂ ਕੀ ਮੰਗਾਂ ਵਾ। ਕੀ ਨਾਮ ਹੈ?
ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਦੀ ਕਮੇਟੀ ਦਾ ਮੈਂ ਸੂਬਾ ਕਮੇਟੀ ਮੈਂਬਰ ਹਾਂ। ਅੱਜ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਵੱਲੋਂ ਉਹਨਾਂ ਦੇ ਸੱਦੇ ਤੇ ਜਿਹੜਾ ਆ ਰੇਲ ਰੋਕੋ ਅੰਦੋਲਨ ਦਾ ਜਿਹੜਾ ਅੱਜ 12 ਵਜੇ ਤੋਂ ਲੈ ਕੇ 4 ਵਜੇ ਦਾ ਸੱਦਾ ਸੀ, ਉਹਨੂੰ ਲਾਗੂ ਕਰਦੇ ਹੋਏ ਅੱਜ ਜ਼ਿਲ੍ਹੇ ਪੂਰੇ ਕਪੂਰਥਲੇ ਦੀ ਕਮੇਟੀ ਜਿਹੜੀ ਹੈ ਔਰ ਪਿੰਡਾਂ ਦੇ ਵਿੱਚ ਸਾਡੀ ਜਥੇਬੰਦੀ ਦੇ ਲੋਕ ਜਿਹੜੇ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਣ ਕੇ ਜਿਹੜਾ ਪਟੜੀ ਤੇ ਬੈਠੇ ਆ, ਕਿਉਂਕਿ ਜਿੱਦਣ ਦਾ ਮੁੱਖ ਮੰਤਰੀ ਬਣਿਆ ਆ ਵੱਡੇ ਵੱਡੇ ਐਲਾਨ ਕਰਨ ਡਿਆ ਆ, ਪਰ ਜ਼ਮੀਨੀ ਤੌਰ ਤੇ ਕੁਝ ਵੀ ਲਾਗੂ ਨਹੀਂ ਹੋਣ ਡਿਆ। ਉਹਦੇ ਰੋਸ ਵਜੋਂ ਜਿਹੜਾ ਅੱਜ ਸਾਨੂੰ ਮਜਬੂਰ ਹੋ ਕੇ ਜਿਹੜਾ ਅੱਜ ਇਹਨਾਂ ਲਾਈਨਾਂ ਤੇ ਜਿਹੜਾ ਬਹਿਣਾ ਪੈ ਰਿਹਾ।
ਤੁਸੀਂ ਚੰਨੀ ਸਾਹਿਬ ਤੇ ਰੋਸ ਕਰ ਰਹੇ ਹੋ ਕਿ ਉਹ ਆਪਣੇ ਜੋ ਅੱਜ ਜਗ੍ਹਾ ਜਗ੍ਹਾ ਤੇ ਜਾ ਕੇ ਕਹਿ ਰਹੇ ਮੈਂ ਆਹ ਦੇ ਦੂੰ, ਮੈਂ ਆਹ ਦੇ ਦੂੰ, ਹਰ ਇੱਕ ਸਹੂਲਤ ਗਰੀਬ ਮਜ਼ਦੂਰ ਸਾਰੇ ਮਤਲਬ ਉਹ ਐਲਾਨ ਕਰਨ ਡਏ ਆ। ਕੀ ਤੁਸੀਂ ਉਹਨਾਂ ਕੋਲ ਕੀ ਮੰਗ ਰੱਖਣਾ ਚਾਹੁੰਦੇ ਤੇ ਕੀ ਤੁਸੀਂ ਉਹਨਾਂ ਕੋਲ ਚਾਹੁੰਦੇ ਚੰਨੀ ਸਾਹਿਬ?
ਦੇਖੋ ਜੀ, ਅਸੀਂ ਕੋਈ ਮੰਗ ਜਿਹੜੀ ਸਾਡੀ ਹੈ ਇਹ ਕੋਈ ਚੰਨੀ ਹੁਣਾਂ ਦੇ ਕੋਲ ਨਹੀਂ, ਆਲਰੇਡੀ ਪਹਿਲਾਂ ਹੀ ਸਾਡੀਆਂ ਜਿਹੜੀਆਂ ਮੰਗਾਂ ਜਿਹੜੀਆਂ ਆ, ਸਾਡੇ ਮੰਗਾਂ ਮਸਲੇ ਮਜ਼ਦੂਰਾਂ ਦੇ ਜਿਹੜੇ ਆ ਪਹਿਲਾਂ ਹੀ ਸਰਕਾਰ ਦੇ ਧਿਆਨ 'ਚ ਆ। ਔਰ ਅਸੀਂ ਖਾਸ ਕਰਕੇ ਅਸੀਂ ਆਪਣੀਆਂ ਮੰਗਾਂ ਮੰਨਦੇ, ਅਸੀਂ ਕਹਿੰਦੇ ਨਾ ਮੰਨਣ ਸਾਡੀਆਂ ਮੰਗਾਂ, ਪਰ ਜੋ ਇਹਨਾਂ ਨੇ ਚੋਣਾਂ ਦੇ ਵਿੱਚ ਵਾਅਦਾ ਕੀਤਾ ਸੀ, ਘਰ ਘਰ ਨੌਕਰੀ ਦੇਵਾਂਗੇ, ਮਜ਼ਦੂਰਾਂ ਨੂੰ 5-5 ਮਰਲੇ ਦੇ ਪਲਾਟ ਦੇਵਾਂਗੇ, ਇਹਨਾਂ ਦੀਆਂ ਜਿਹੜੇ ਆ 100 ਦਿਨ ਦਾ ਨਰੇਗਾ ਦਾ ਕੰਮ ਦੇਵਾਂਗੇ, ਉਹ ਵੀ ਕਿਹੜਾ ਅਜੇ ਤੱਕ ਕੋਈ ਲਾਗੂ ਹੋਈ ਆ। ਅਸੀਂ ਅੱਜ ਜਿਹੜਾ ਇਸੇ ਰੋਸ ਵਜੋਂ ਬੈਠੇ ਆ ਵੀ ਘੱਟੋ ਘੱਟ ਜਿਹੜੇ ਚੋਣਾਂ 'ਚ ਤੁਸੀਂ ਵਾਅਦੇ ਕੀਤੇ ਸੀ ਮਜ਼ਦੂਰਾਂ ਨੂੰ, ਜੇ ਅੱਜ ਚੰਨੀ ਆ, ਚੰਨੀ ਮੁੱਖ ਮੰਤਰੀ ਬਣਦਾ, ਉਹ ਕਹਿੰਦਾ ਮੈਂ ਮਜ਼ਦੂਰਾਂ ਦਾ ਮੁੱਖ ਮੰਤਰੀ ਆ, ਮੈਂ ਦਲਿਤਾਂ ਦਾ ਮੁੱਖ ਮੰਤਰੀ ਆ, ਇਹਨਾਂ ਪਰਿਵਾਰਾਂ 'ਚ ਉੱਠਿਆ ਆ। ਅੱਜ ਅਸੀਂ ਉਹਨੂੰ ਕਹਿੰਦੇ ਆ ਵੀ ਜੇ ਤੂੰ ਚੰਨੀ, ਜੇ ਤੂੰ ਸੱਚੀ ਅੱਜ ਵਿਹੜੇ ਦਾ ਜਾਇਆ ਆ, ਤਾਂ ਵਿਹੜੇ ਦੇ ਲੋਕ ਅੱਜ ਜਿਹੜੇ ਪਟਰੀਆਂ ਤੇ ਬੈਠੇ ਆ, ਇਹਨਾਂ ਦੀਆਂ ਮੁਸ਼ਕਲਾਂ ਸੁਣ ਕੀ ਆ। ਜੋ ਤੂੰ ਐਲਾਨ ਕਰਨ ਡਿਆ ਆ, ਐਲਾਨ ਕਰਨ ਦੇ ਨਾਲ ਗੱਲ ਨਹੀਂ ਬਣਨੀ, ਇਹਨੂੰ ਜ਼ਮੀਨੀ ਤੌਰ ਤੇ ਲਾਗੂ ਕਰਾ। ਸਾਨੂੰ ਪਤਾ ਤੇਰੇ ਕੋਲ ਗਿਣਤੀ ਦੇ ਦਿਨ ਆ, ਇਹ ਸਰਕਾਰ ਦੇ ਕੋਲ ਗਿਣਤੀ ਦੇ ਦਿਨ ਆ। ਜੇ ਤੇ ਉਹ ਐਲਾਨ ਕਰ ਰਿਹਾ, ਜੇ ਲਾਗੂ ਨਹੀਂ ਕਰ ਸਕਦਾ ਤਾਂ ਮਜ਼ਦੂਰਾਂ ਦੇ ਨਾਂ ਤੇ, ਦਲਿਤਾਂ ਦੇ ਨਾਂ ਤੇ ਸਿਆਸਤ ਨਾ ਕਰ।
ਨਹੀਂ, ਜਿਸ ਤਰ੍ਹਾਂ ਹੁਣ ਚੰਨੀ ਸਾਹਿਬ ਆ ਸਾਰੇ ਐਲਾਨ ਕਰੀ ਜਾ ਰਹੇ ਆ, ਜਦੋਂ ਅਗਾੜੀ ਚੋਣ ਜਾਬਤਾ ਲੱਗ ਜਾਣਾ ਤੁਹਾਨੂੰ ਪਤਾ, ਉਦੋਂ ਸਾਰਾ ਇਹ ਕੰਮ ਪੈਂਡਿੰਗ ਰਹਿ ਜਾਣਾ ਵਾ। ਤੇ ਤੁਹਾਨੂੰ ਲੱਗਦਾ ਵੀ ਕੋਈ ਅਗਲੀ ਸਰਕਾਰ ਜਿਹੜੀ ਆਊ, ਜਿਹੜੇ ਚੰਨੀ ਸਾਹਿਬ ਇਹ ਕਰ ਰਿਹਾ ਵਾ ਕਿ ਆਹ ਆਪਾਂ ਆਹ ਦੇਵਾਂਗੇ, ਆਹ ਕਰਾਂਗੇ, ਲੱਗਦਾ ਵੀ ਇਹ ਚੰਨੀ ਸਾਹਿਬ ਦੀ ਜੇ ਸਰਕਾਰ ਨਹੀਂ ਆਉਂਦੀ ਤੇ ਦੂਜਾ ਜੋ ਉਹਨਾਂ ਨੇ ਐਲਾਨ ਕੀਤੇ ਆ ਉਹ ਲਾਗੂ ਹੋਣਗੇ ਜਾਂ ਨਹੀਂ ਹੋਣਗੇ?
ਦੇਖੋ ਜੀ, ਸਰਕਾਰਾਂ ਤੇ ਸਾਨੂੰ ਪਹਿਲਾਂ ਹੀ ਆਸ ਨਹੀਂ।
ਜੀ।
ਦਿੱਲੀ ਅੰਦੋਲਨ ਜਿਹੜਾ ਆ ਸੰਯੁਕਤ ਕਿਸਾਨ ਮੋਰਚੇ ਦੀ 32 ਜਥੇਬੰਦੀ ਦੀ ਅਗਵਾਈ ਹੇਠ ਜਿਹੜਾ ਚੱਲਣ ਡਿਆ ਸੀ, ਉਹਨੇ ਲੋਕਾਂ ਨੂੰ ਇਹ ਸਮਝ ਬਣਾ ਦਿੱਤੀ ਆ, ਸਰਕਾਰਾਂ ਨੇ ਤੁਹਾਡੇ ਮੰਗਾਂ ਮਸਲੇ ਦਾ ਹੱਲ ਨਹੀਂ ਕਰਨਾ। ਜਿੱਦਣ ਲੋਕ ਇਕੱਠੇ ਹੋਣ ਕੇ ਇੱਕ ਜਗ੍ਹਾ ਇਕੱਠੇ ਹੋ ਕੇ ਆਪਣੇ ਮੰਗਾਂ ਮਸਲੇ ਦੀ ਗੱਲ ਕਰਨਗੇ, ਚਾਹੇ ਸਰਕਾਰ ਕੋਈ ਵੀ ਹੋਵੇ, ਇਹ ਲੋਕ ਜਿਹੜਾ ਉਸ ਸਰਕਾਰ ਦੇ